नमस्कार आदाब सत श्री अकाल देखो आज मैं लेके आया क्लीयरेंस सेल दे सूट ने मेरे कोले जामकोट दे सूट ने सारे सारे प्योर दुपट्टे दे सूट कर ने जी ਤੁਸੀਂ ਪਹਿਲਾਂ ਲੱਤੇ ਹੋਏ ਨੇ ਮਹਿੰਗੇ ਸੂਟ ਸੀਗੇ 1295 1395 ਵਾਲੇ ਸੂਟ ਨੇ ਮੈਂ ਅੱਜ ਬਹੁਤ ਘੱਟ ਭਾਅ ਦੇ ਸੂਟ ਦੇ ਰਿਆ ਵੀਡੀਓ ਨੂੰ ਲਾਸਟ ਤੱਕ ਦੇਖਿਓ ਸਕਿਪ ਨਹੀਂ ਕਰਨਾ ਹਾਂ ਜੇ ਮੇਰੀ ਵੀਡੀਓ ਚੰਗੀ ਲੱਗੇ ਨਾ ਲਾਈਕ ਤੇ ਸ਼ੇਅਰ ਜਰੂਰ ਕਰਦੇ ਆ ਕਰੋ ਔਰ ਨਵੇਂ ਕਸਟਮਰ ਜਿਹੜੇ ਮੇਰੀ ਵੀਡੀਓ ਦੇਖ ਰਹੇ ਆ ਨਾ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ ਅੱਜ ਦੀ ਵੀਡੀਓ ਦਾ ਪਹਿਲਾ ਆਰਟੀਕਲ ਦੇਖੋ जाम कटन कपड़ा आज ਤੁਹਾਨੂੰ ਮਿਲੂਗਾ ਮੈਂ ਮਾਲ ਖਤਮ ਕਰਨ ਜਾ ਰਿਹਾ ਇੱਕ ਸੂਟ ਮਿਲੂਗਾ ਜੀ 900 ਰੁਪਏ ਦਾ ਆ ਲੋ ਜੀ ਨਾਲ ਬਾਟਮ ਮਿਲੂਗੀ ਜੀ ਕੰਮ ਕੀਤਾ ਹੋਇਆ ਨਾਲ ਇਹਦੇ ਉੱਪਰ ਔਰ ਨਾਲ ਦੁਪੱਟਾ ਮਿਲੂਗਾ ਜੀ ਪਿਓਰ ਦਾ ਦੁਪੱਟਾ ਇੱਕ ਸੂਟ 900 ਰੁਪਏ ਦਾ ਜੀ ਦੂਜਾ ਡਿਜ਼ਾਈਨ ਤੁਹਾਨੂੰ ਮੈਂ ਦਿਖਾਉਂਗਾ ਇਹ ਇੱਕ ਇੱਕ ਦੋ ਦੋ ਸੂਟ ਨੇ ਜੀ ਜਿਹੜੇ ਰੰਗ ਹੋਣਗੇ ਤੁਹਾਨੂੰ ਮੈਂ ਰੰਗ ਦਿਖਾ ਦੂੰਗਾ ਪੀਸ ਚੈੱਕ ਕਰੋ ਜਰਾ ਪਹਿਲਾਂ ਆ ਲੋ ਜੀ ਬਹੁਤ ਸੋਹਣੇ ਸੋਹਣੇ ਸੂਟ ਨੇ ਸਾਰੇ ਬਸ ਇਹ ਜਾਂਦੀਵਾਰ ਦੇ ਮੇਲੇ ਨੇ ਜੀ ਇਹ ਤੋਹਫੇ ਪੀਸ ਦੇਖੋ ਕਿੰਨਾ ਸ਼ਾਨਦਾਰ ਪੀਸ ਹੈ ਇੱਕ ਸੂਟ ਮਿਲੂਗਾ 900 ਰੁਪਏ ਦਾ ਦੋ ਸੂਟ ਮਿਲਣਗੇ ਤੁਹਾਨੂੰ 1700 ਰੁਪਏ ਨੇ ਜੀ ਵਰਕ ਕੀਤਾ ਆ ਪੂਰਾ ਡਿਜੀਟਲ ਪ੍ਰਿੰਟ ਹੈ ਜੀ ਜਾਮ ਕਾਟਨ ਕਪੜਾ ਬਹੁਤ ਸੋਹਣੇ ਖੂਬਸੂਰਤ ਸੂਟ ਨੇ ਕੋਈ ਲੈਨਿੰਗ ਦੀ ਲੋੜ ਨਹੀਂ ਪੂਰੀ ਲੈਂਥ ਦੇ ਸੂਟ ਆ 2.5 ਮੀਟਰ ਸ਼ਰਟ ਅਪਰੋਕਸਿਮੇਟਲੀ ਬਾਟਮ 3 ਮੀਟਰ ਦੁਪੱਟਾ ਦੇਖੋ ਨਾਲ ਡਿਜੀਟਲ ਪਿਓਰ ਦਾ ਦੁਪੱਟਾ ਇੱਕ ਸੂਟ ਮਿਲੂਗਾ ਤੁਹਾਨੂੰ 900 ਰੁਪਏ ਦਾ ਦੋ ਸੂਟ ਮਿਲਣਗੇ ਜੀ 1700 ਰੁਪਏ ਦੇ ਪੀਸ ਚੈੱਕ ਕਰੀ ਜਾਓ ਤੇ ਨਾਲ-ਨਾਲ ਸਕਰੀਨਸ਼ਾਟ ਲੈ ਹੀਓ ਜੀ ਆਹ ਲਓ ਜੀ ਪੀਸ ਚੈੱਕ ਕਰੋ ਜਰਾ ਆੜੀ ਦਾ ਕੰਮ ਕੀਤਾ ਹੈ ਜੀ ਸਾਰਾ ਨੇਵੀ ਬਲੂ ਕਲਰ ਦਾ ਪੀਸ ਆਹ ਲਓ ਜੀ ਨਾਲ ਬਾਟਮ ਬਾਹਾਂ ਦੇ ਉੱਪਰ ਤੁਹਾਨੂੰ ਅਲੱਗ ਪ੍ਰਿੰਟ ਮਿਲੂਗਾ ਆਹ ਲਓ ਜੀ ਦੁਪੱਟਾ ਦੇਖੋ ਜਰਾ ਹੁਣ ਗਰਮੀਆਂ ਦਾ ਮਾਲ ਆਪਾਂ ਨੇ ਹੁਣ ਸਾਰਾ ਖਤਮ ਕਰ ਦੇਣਾ ਰੱਖਣਾ ਨਹੀਂ ਹੈਗਾ ਆਹ ਲਓ ਚੈੱਕ ਕਰੋ ਜੀ ਹੁਣ ਅਗੇ ਸਰਦੀਆਂ ਦੇ ਮਾਲ ਆਉਣੇ ਸ਼ੁਰੂ ਹੋ ਜਣਾ ਨੇ ਪੀਸ ਦੇਖੋ ਕਿੱਡਾ ਸ਼ਾਨਦਾਰ ਪੀਸ ਹੈ ਬਹੁਤ ਵਧੀਆ ਪੀਸ ਦੀ ਰੇਟ ਰਹੂਗਾ ਸਿਰਫ ਇੱਕ ਸੂਟ 900 ਰੁਪਏ ਦਾ ਜੀ ਦੋ ਸੂਟ ਮਿਲਣਗੇ ਤੁਹਾਨੂੰ 1700 ਰੁਪਏ ਦੇ ਨਿਓਨ ਸ਼ੇਡ ਦਾ ਪੀਸ ਹੈ ਜੀ ਆਲੀ ਦਾ ਕੰਮ ਕੀਤਾ ਹੋਇਆ ਡਿਜੀਟਲ ਪ੍ਰਿੰਟਿੰਗ ਹੈ ਮਲਟੀ ਸ਼ੈਡ ਪ੍ਰਿੰਟਿੰਗ ਹੈ ਜੀ ਸਾਰੀ ਸਾਰੀ ਆ ਫਲਾਵਰ ਸਾਰੇ ਹਾਈਲਾਈਟ ਕੀਤੇ ਹੋਏ ਨੇ ਆ ਲਓ ਜੀ ਬਾਟਮ ਤੇ ਨਾਲ ਦੁਪੱਟਾ ਲਓ ਜੀ ਪਿਓਰ ਦਾ ਦੁਪੱਟਾ ਇਹ ਇੱਕ ਇੱਕ ਦੋ ਦੋ ਪੀਸ ਨੇ ਜੀ ਬਹੁਤ ਜਲਦੀ ਸਕਰੀਨ ਸ਼ਾਟ ਲੈ ਕੇ ਭੇਜ ਦਿਓ ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ ਕਲਰ ਡਿਜ਼ਾਈਨ ਸਾਰੇ ਇਲਾਜ ਵਾਲ ਜੀ ਆ ਲਓ ਜੀ ਮਾਊਸ ਕਲਰ ਆ ਗਿਆ ਵੀ ਚੈੱਕ ਕਰੋ ਜਰਾ ਤੋਹਫੇ ਪੀਸੇ ਜੀ ਸਾਰੇ ਆ ਲਓ ਚੈੱਕ ਕਰੋ ਪੀਸ ਜੀ ਵਰਕ ਦੇਖੋ ਕਿੰਨਾ ਸ਼ਾਨਦਾਰ ਕੀਤਾ ਹੋਇਆ ਸਾਰਾ ਨਾਲ ਆਰੀ ਦਾ ਕੰਮ ਕੀਤਾ ਹੈ ਜੀ ਪੂਰਾ ਦਾ ਪੂਰਾ ਡਾਇਮੰਡ ਦਾ ਗੰਦ ਦੇ ਨਾਲ ਸਾਰਾ ਲੱਗੇ ਹੋਏ ਨੇ ਜੀ ਸਰੋਸਕੀ ਲੱਗੀ ਹੋਈ ਆ ਰੇਟ 1 ਸੂਟ 900 ਜੀ 2 ਸੂਟ ਮਿਲਣਗੇ 1700 ਰੁਪਏ ਦੇ ਔਰ ਕੋਰੀਅਰ ਆਲਓਵਰ ਇੰਡੀਆ ਫ੍ਰੀ ਰਹੂਗਾ ਜੀ ਕੋਈ ਐਕਸਟਰਾ ਚਾਰਜ ਨਹੀਂ ਦੁਪੱਟਾ ਚੈੱਕ ਕਰੋ ਜੀ ਦਾ ਪਿਓਰ ਦਾ ਦੁਪੱਟਾ ਪੂਰਾ ਲੰਬਾ ਜੁੜਾ ਦੁਪੱਟਾ ਰਹੂਗਾ 2.5 ਮੀਟਰ ਸ਼ਰਟ ਬਾਟਮ ਮਿਲੂਗੀ ਜੀ ਅਪ੍ਰੋਕਸੀਮੇਟਲੀ ਤੁਹਾਨੂੰ 3 ਮੀਟਰ ਦੀ ਜੀ ਪੀਸ ਚੈੱਕ ਕਰੋ ਕਿੰਨੇ ਸ਼ਾਨਦਾਰ ਨਿਓਨ ਕਲਰ ਦਾ ਪੀਸ ਆ ਗਿਆ ਜੀ ਕਲਰ ਡਿਜ਼ਾਈਨ ਬਾਹਾਂ ਦੇ ਉੱਪਰ ਤੁਹਾਨੂੰ ਅਲੱਗ ਪ੍ਰਿੰਟਿੰਗ ਮਿਲੂਗੀ ਜੀ ਪ੍ਰਿੰਟਿੰਗ ਚੈੱਕ ਕਰੋ ਜਰਾ ਤੁਸੀਂ ਜਾਮ ਕਾਟਨ ਸੂਟ ਦਾ ਕੱਪੜਾ ਜੀ ਆਹ ਲਓ ਜੀ ਬਾਟਮ 2.5 ਮੀਟਰ ਸ਼ਰਟ ਅਪਰੋਕਸੀਮੇਟਲੀ ਬਾਟਮ ਮਿਲੂਗੀ 3 ਮੀਟਰ ਤੇ ਪਿਓਰ ਦਾ ਦੁਪੱਟਾ ਮਿਲੂਗਾ ਤੁਹਾਨੂੰ ਪੂਰਾ ਲੰਬਾ ਚੜਾ ਡਿਜੀਟਲ ਦੁਪੱਟਾ ਇੱਕ ਸੂਟ ਮਿਲੂਗਾ ਜੀ ਤੁਹਾਨੂੰ 900 ਰੁਪਏ ਦਾ ਤੇ ਦੋ ਸੂਟ ਮਿਲਣਗੇ 1700 ਰੁਪਏ ਦੇ ਕੋਰੀਅਰ ਦਾ ਖਰਚਾ ਕੋਈ ਨਹੀਂ ਆ ਲਓ ਚੱਕੋ ਪੀਸ ਅਵਰ ਇੱਕ ਕਿੰਨਾ ਕੁ ਮਾਲ ਵੇਚਿਆ ਜੀ ਪੀਸ ਲਾਸਟ ਪੀਸ ਨੇ ਸਾਰੇ ਇਹ ਜਾਮ ਕਾਟਨ ਕਪੜਾ ਨਾਲ ਆਰੀ ਦਾ ਕੰਮ ਕੀਤਾ ਹੋਇਆ ਖੂਬਸੂਰਤ ਘੇਰਾ ਬਣਾਇਆ ਹੋਇਆ ਡਿਜੀਟਲ ਪ੍ਰਿੰਟਿੰਗ ਹੈ ਜੀ ਆ ਨਾਲ ਲਓ ਜੀ ਪਿਓਰ ਦਾ ਮਿਲੂਗਾ ਜੀ ਦੁਪੱਟਾ ਤੁਹਾਨੂੰ ਮੈਂ ਮਸ਼ਲੀਨ ਦੁਪੱਟੇ ਵਾਲੇ ਵੀ ਸੂਟ ਦਿਖਾਉਂਗਾ ਇਹਨੂੰ ਨਾਲ-ਨਾਲ ਆ ਲਓ ਇਹ ਚੈੱਕ ਕਰੋ ਪਿਓਰ ਦਾ ਦੁਪੱਟਾ ਰੇਟ ਉਹੀ ਰਹੂਗਾ ਜੀ ਕਲਰ ਚੈੱਕ ਕਰੋ ਇਹਦੇ ਵਿੱਚ ਇੱਕ ਕਲਰ ਮਿਲੂਗਾ ਜੀ ਫਿਰੋਜ਼ੀ ਰੰਗ ਹੈ ਜੀ ਤੇ ਇੱਕ ਕਲਰ ਮਿਲੂਗਾ ਜੀ ਸੀ ਗ੍ਰੀਨ ਕਲਰ ਜੀ ਤੇ ਇੱਕ ਕਲਰ ਤੁਹਾਨੂੰ ਮਿਲੂਗਾ ਜੀ ਆ ਦੇਖੋ ਕਿੰਨਾ ਸੋਹਣਾ ਕਰੀਮ ਰੰਗ ਜੀ ਬਹੁਤ ਵਧੀਆ ਰੰਗ ਨੇ ਬਾਛੇਤੀ-ਛੇਤੀ ਸਕਰੀਨਸ਼ਾਟ ਲੈ ਕੇ ਭੇਜ ਦਿਓ ਜੀ ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ ਆਹ ਲੋ ਜੀ ਸਿੰਗਲ ਪੀਸ ਹੈ ਜੀ ਇੱਕ ਜਾਂ ਦੋ ਹੀ ਪੀਸ ਬਚੇ ਆ ਜੀ ਕਢਾਈ ਵਾਲੇ ਸੂਟ ਨੇ ਮਹਿੰਗੇ ਸੂਟ ਹੈ ਜੀ ਸਾਰੇ ਇਹ ਆਲ ਓਵਰ 5 ਮੀਟਰ ਸੂਟ ਹੈ ਜੀ ਘੇਰੇ ਦੇ ਉੱਪਰ ਕਢਾਈ ਚੈੱਕ ਕਰੋ ਇੱਕ ਸੂਟ 900 ਦਾ ਜੀ ਦੋ ਸੂਟ ਮਿਲਣਗੇ 1700 ਰੁਪਏ ਦੇ ਪੀਸੇ ਦੋ ਬਚਦੇ ਆ ਜੀ ਦੋਨੇ 1700 ਦੇ ਦੇ ਦੇਣੇ ਨੇ ਆਪਾਂ ਨੇ ਅੱਜ ਆਹ ਲੋ ਦੁਪੱਟਾ ਚੈੱਕ ਕਰੋ ਜਰਾ ਸਟਾਈਲਿਸ਼ ਦੁਪੱਟਾ ਬਣਿਆ ਹੋਇਆ लेस ਵਰਕ ਕੀ ਤਾਹ ਦੁਪੱਟੇ ਤੇ ਪਿਓਰ ਦਾ ਦੁਪੱਟਾ ਇੱਕ ਗੱਲ ਵਿੱਚ ਮਿਲੂਗਾ ਜੀ ਲਵੈਂਡਰ ਸ਼ੇਡ ਦੋ ਰੰਗ ਨੇ ਦੋਨੇ ਰੰਗ ਬਹੁਤ ਸੋਹਣੇ ਰੰਗ ਨੇ ਜੀ ਦੋਨੇ ਸੂਟ 1700 ਰੁਪਏ ਦੇ ਜੀ ਆਹ ਲਓ ਜੀ ਪੀ ਚੈੱਕ ਕਰੋ ਜਰਾ ਕਾਟਨ ਦਾ ਸੂਟ ਹੈ ਜੀ ਪਿਓਰ ਕਾਟਨ ਕਿਆ ਬਾਤ ਹੈ ਪੀ ਚੈੱਕ ਕਰੋ ਜਰਾ ਲਾਈਟ ਗ੍ਰੇ ਯਾ ਰੰਗਾ ਸਾਰਾ ਨੋਟ ਵਰਕ ਦਾ ਕੰਮ ਕੀਤਾ ਹੋਇਆ ਜੀ ਪੂਰੇ ਦਾ ਪੂਰਾ ਦੋਨੇ ਉੱਪਰ ਵੀ ਫਲਾਵਰ ਦੇ ਥੱਲੇ ਵੀ ਫਲਾਵਰ ਦੇ ਨੋਟ ਦਾ ਕੰਮ ਕੀਤਾ ਹੋਇਆ ਦੇ ਨਾਲ ਆਹ ਲਓ ਜੀ ਬਾਟਮ ਲਾਈਟ ਗ੍ਰੇ ਜਿਹਾ ਕਲਰ ਆ ਤੇ ਨਾਲ ਦੁਪੱਟਾ ਮਿਲੂਗਾ ਜੀ ਪਿਓਰ ਦਾ ਦੁਪੱਟਾ ਭਾਈ ਲੈ ਲਓ ਜਿਹੜੇ ਸੂਟ ਲੈਣੇ ਨੇ ਫਿਰ ਅਗਲੇ ਸਾਲ ਮਿਲਣਗੇ ਇਦਾਂ ਦੇ ਸੂਟ ਆਹ ਲਓ ਜੀ ਔਰ ਮਹਿੰਗੇ ਮਿਲਣਗੇ 1295 1395 ਚ ਪਿਓਰ ਦਾ ਦੁਪੱਟਾ ਉਹ ਵੀ ਡਿਜੀਟਲ ਦੁਪੱਟਾ ਜੀ ਆਹ ਲਓ ਜੀ ਪੀਸ ਚੈੱਕ ਕਰੋ ਜਰਾ ਪਿਓਰ ਕਾਟਨ ਆਹ ਲਓ ਜੀ ਦੇਖੋ ਪੀਸ ਲਾਈਟ ਸਕੇਨੇ ਜਿਹਾ ਸ਼ੇਡ ਆ ਇਨਕੀ ਚੈੱਕ ਕਰੋ ਬੈਕ ਫਰੰਟ ਦੋਨੋ ਪ੍ਰਿੰਟਡ ਨੇ ਜੀ ਨਾਲ ਸਾਰਾ ਦੇਖੋ ਆਰੀ ਦਾ ਕੰਮ ਕੀਤਾ ਹੈ ਪੂਰਾ ਪੂਰਾ ਆ ਲੋ ਜੀ ਬਾਟਮ ਔਰ ਦੁਪੱਟਾ ਰਖਾਉਗਾ ਜੀ ਤੁਹਾਨੂੰ ਲਾਈਵ ਆਬ ਦੁਪੱਟਾ ਦੇਖੋ ਕਿੰਨਾ ਸੋਹਣਾ ਦੁਪੱਟਾ ਇੱਕ ਸੂਟ 900 ਜੀ ਦੋ ਸੂਟ ਮਿਲਣਗੇ 1700 ਦੇ ਦੁਪੱਟਾ ਚੰਗੀ ਤਰ੍ਹਾਂ ਦਿਖਾਉਦਾ ਜੀ ਪੂਰਾ ਲੰਬਾ ਛੋਟਾ 2.5 ਮੀਟਰ ਦੁਪੱਟਾ ਹੈ ਜੀ ਮਲਟੀ ਸ਼ੈਡ ਪ੍ਰਿੰਟਿੰਗ ਹੈ ਜੀ ਪਿਓਰ ਮਸਲੀਨ ਦਾ ਦੁਪੱਟਾ ਨਾਲ ਇਹਦੇ ਕੋਈ ਦੂਜਾ ਦੁਪੱਟਾ ਨਹੀਂ ਜੀ ਪਿਓਰ ਮਸਲੀਨ ਦਾ ਦੁਪੱਟਾ ਹੈ ਇਹ ਜੀ ਇੱਕ ਕਲਰ ਤੁਹਾਨੂੰ ਮਿਲੂਗਾ ਜੀ ਆ ਦੇਖੋ ਲਾਈਟ ਗ੍ਰੇ ਜਿਹਾ ਰੰਗ ਆ ਪਿਓਰ ਮਸਲੀਨ ਦੁਪੱਟੇ ਦੇ ਨਾਲ 1395 ਵਾਲੇ ਸੂਟ ਨੇ ਇਹ ਵੀ ਤੁਹਾਨੂੰ ਮਿਲੂਗਾ ਜੀ ਅੱਜ ਇੱਕ ਸੂਟ 900 ਰੁਪਏ ਦਾ ਤੇ ਦੋ ਸੂਟ ਮਿਲਣਗੇ 1700 ਰੁਪਏ ਦੇ ਜੀ ਆ ਲੋ ਦੁਪੱਟਾ ਚੈੱਕ ਕਰੋ ਕਿੰਨਾ ਸ਼ਾਨਦਾਰ ਦੁਪੱਟਾ ਪਿਓਰ ਮਸਲੀਨ ਦਾ ਹੀ ਦੁਪੱਟਾ ਪੂਰਾ ਲੰਬਾ ਜਿਹੜਾ ਦੁਪੱਟਾ ਜੀ ਖੂਬਸੂਰਤ ਪੀਸ ਕੋਈ ਪੀਸ ਛੱਡਣ ਵਾਲਾ ਨਹੀਂ ਬਾ ਚੇਤੀ ਚੇਤੀ ਸਕਰੀਨ ਸ਼ਾਟ ਲੈ ਕੇ ਭੇਜੋ ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ ਜੀ ਆ ਲੋ ਜੀ ਪੀ ਚੈੱਕ ਕਰੋ ਜਰਾ ਜੀ ਪੂਰੀ ਫਰੰਟ ਦੇ ਉੱਪਰ ਆਰੀ ਦਾ ਕੰਮ ਕੀਤਾ ਹੋਇਆ ਹੈ ਜੀ ਪਿਓਰ ਕਾਟਨ ਦਾ ਸੂਟ ਆ ਵਰਕ ਦੇਖੋ ਕਿੰਨਾ ਸ਼ਾਨਦਾਰ ਚੰਗੀ ਤਰ੍ਹਾਂ ਘੇਰੇ ਤੇ ਵੀ ਜਿੰਨੇ ਫਲਾਵਰ ਬਣੇ ਹੈ ਜੀ ਸਾਰੇ ਦੇ ਸਾਰੇ ਆਰੀ ਦਾ ਕੰਮ ਕੀਤਾ ਹੋਇਆ ਨਾਲ ਬਾਟਮ ਮਿਲੂਗੀ ਜੀ ਅਪਰੋਕਸੀਮੇਟਲੀ 3 ਮੀਟਰ ਦੀ ਪੂਰੀ ਲੰਬਾਈ ਦੇ ਸੂਟ ਨੇ ਕੋਈ ਛੋਟਾ ਸੂਟ ਨਹੀਂ ਮਿਲੂਗਾ ਜੀ ਆ ਲੋ ਜੀ ਦੁਪੱਟਾ ਚੈੱਕ ਕਰੋ ਜਰਾ ਪਿਓਰ ਮਸਲਿਨ ਦਾ ਇਹ ਦੁਪੱਟਾ ਜੀ ਡਿਜੀਟਲ ਇੰਨਾ ਸੋਹਣਾ ਪੀਸ ਆ ਜੀ ਦੁਪੱਟਾ ਵੀ ਪੂਰਾ 2.5 ਮੀਟਰ ਲੰਬਾ ਦੁਪੱਟਾ ਜੀ ਇਹਦੇ ਵਿੱਚੋਂ ਮੈਂ ਕਲਰ ਦਿਖਾਉਂਗਾ ਜੀ ਆ ਲੋ ਕਲਰ ਚੈੱਕ ਕਰੋ ਕਿੰਨਾ ਸ਼ਾਨਦਾਰ ਰੰਗ ਆ ਜੀ ਆਲੇ ਮਹਿੰਦੀ ਰੰਗ ਮਿਲੂਗਾ ਜੀ ਕਿਹਦੇ ਵਿੱਚ ਮਹਿੰਦੀ ਕਲਰ ਜੀ ਤੇ ਇੱਕਾ ਮਿਲੂਗਾ ਜੀ ਤੁਹਾਨੂੰ ਲਾਈਟ ਬ੍ਰਾਊਨ ਜਾਂ ਗਲਰਾ ਕਲਰ ਦੋਨੇ ਤਿੰਨ ਚਾਰੇ ਰੰਗ ਵਧੀਆ ਨੇ ਕੋਈ ਪੀਛੇ ਛੱਡਣ ਵਾਲਾ ਨਹੀਂ ਬਸ ਛੇਤੀ ਸਕਰੀਨ ਤੋਂ ਲੈ ਕੇ ਭੇਜ ਦਿਓ ਨੰਬਰ ਮੇਰੇ ਤੁਹਾਨੂੰ ਕਿਤੇ ਨੈਕਸਟ ਆਰਟੀਕਲ ਦਿਖਾਉਂਦਾ ਤੁਹਾਨੂੰ ਲਓ ਜੀ ਪੀ ਚੈੱਕ ਕਰੋ ਨਿਓਨ ਸ਼ੇਡ ਦਾ ਪੀਸ ਆ ਗਿਆ ਜੀ ਸਿੰਗਲ ਪੀਸ ਹੈ ਜੀ ਇਹ ਪੀਸ ਵੀ ਬਹੁਤ ਸ਼ਾਨਦਾਰ ਲਾਜਵਾ ਪੀਸ ਕਲਾ ਵਰਕ ਦੇਖੋ ਨਿਓਨ ਸ਼ੇਡ ਦਾ ਗਲ ਇਹ ਚਾਮ ਕਾਟਨ ਕਪੜਾ 2.5 ਮੀਟਰ ਸ਼ਰਟ ਅਪਰੋਕਸੀਮੇਟਲੀ ਬਾਟਮ 3 ਮੀਟਰ ਰੇਟ ਉਹੀ ਰਹੂਗਾ ਜੀ ਇੱਕ ਸੂਟ 900 ਦਾ ਜੀ ਦੋ ਸੂਟ ਮਿਲਣਗੇ ਜੀ 8 1700 ਰੁਪਏ ਦੇ ਜੀ ਸੌਰੀ ਆ ਲੋ 850 ਦਾ ਪੈ ਗਿਆ ਇੱਕ ਸੂਟ ਤੁਹਾਨੂੰ ਜੇ ਤੁਸੀਂ ਲਓਗੇ ਤਾਂ ਇੱਕ ਸੂਟ ਮਿਲੂਗਾ 900 ਦਾ ਤੇ ਦੋ ਸੂਟ ਮਿਲਣਗੇ 1700 ਰੁਪਏ ਦੇ ਜੀ ਆਹ ਲੋ ਜੀ ਬorderDetails ਗ੍ਰੀਨ ਸ਼ੇਡ ਹੈ ਜੀ ਕਲਰ ਚੈੱਕ ਕਰੋ ਜਰਾ ਔਰ ਪ੍ਰਿੰਟਿੰਗ ਦੇਖੋ ਆ ਤੁਹਾਨੂੰ ਮੈਂ ਦਿਖਾਉਣਾ ਆ ਜਿਹੜੇ ਫਲਾਵਰ ਬਣਿਆ ਹੈ ਨਾ ਵਿੱਚ ਇਹਦੇ ਸਾਰਾ ਹਾਈਲਾਈਟ ਕੀਤਾ ਹੈ ਨਾਲਾ ਸਿੱਪੀ ਦਾ ਕੰਮ ਕੀਤਾ ਹੈ ਪੂਰਾ ਪੂਰਾ ਔਰ ਨੈਕਲਾਈਨ ਵੀ ਬਣਿਆ ਹੋਇਆ ਨਾਲ ਡਿਜੀਟਲ ਪ੍ਰਿੰਟ ਹੈ ਮਲਟੀ ਸ਼ੇਡ ਪ੍ਰਿੰਟਿੰਗ ਹੈ ਬਹਮਤੇ ਲਗ ਪ੍ਰਿੰਟਿੰਗ ਮਿਲੂਗੀ ਔਰ ਦੁਪੱਟਾ ਦਿਖਾਉਂਗਾ ਤੁਹਾਨੂੰ ਖੂਬਸੂਰਤ ਦੁਪੱਟਾ ਜੀ ਆਹ ਲੋ ਇਹ ਵੀ 900 ਰੁਪਏ ਦਾ ਸੂਟ ਜੀ ਇੱਕ 2 ਸੂਟ 1700 ਰੁਪਏ ਦੇ ਜੀ ਆ ਲੋ ਪੀਸੇ ਖੋਲ ਕੇ ਦਿਖਾਉਂਗਾ ਸਾਰੇ ਤੁਹਾਨੂੰ ਪੀਸੇ ਹੈ ਹੀ ਬਹੁਤ ਸੋਹਣੇ ਜੀ ਇਹ ਆ ਲੋ ਬੈਗ ਪ੍ਰਿੰਟ ਹੈ ਜੀ ਇਹਦੇ ਨਾਲ ਜੀ ਤੁਹਾਨੂੰ ਮੈਂ ਬੈਗ ਵੀ ਦਿਖਾ ਦਿੰਨਾ ਆ ਲੋ ਬੈਗ 프ਿੰਟ ਦੋਨੋਂ ਪ੍ਰਿੰਟ ਨੇ ਜੀ ਆਹ ਇਹਦੀ 프ਿੰਟ ਆ ਪੀਸ ਚੈੱਕ ਕਰੋ ਜੀ ਰੰਗ ਮੈਰੂਨ ਕਲਰ ਦਾ ਪੀਸ ਆ ਆ ਨਾਲ ਦੁਪੱਟਾ ਦੇਖੋ ਕਿੰਨਾ ਸੋਹਣਾ ਖੂਬਸੂਰਤ ਦੁਪੱਟਾ ਮਲਟੀ ਸ਼ੈਡ ਪ੍ਰਿੰਟਿੰਗ ਪਿਓਰ ਦਾ ਦੁਪੱਟਾ ਜੀ ਸਿਰਫ 1 ਸੂਟ 900 ਜੀ 2 ਸੂਟ ਮਿਲਣਗੇ 1700 ਰੁਪਏ ਦੇ ਜੀ ਕਲਰ ਚੈੱਕ ਕਰੋ ਜਰਾ ਡਾਰਕ ਸ਼ੈਡ ਦਾ ਚਾਰਟ ਆ ਜੀ ਇਹ ਤਿੰਨ ਕਲਰ ਨੇ ਤਿੰਨੇ ਕਲਰ ਤੁਹਾਨੂੰ ਮੈਂ ਖੋਲ ਕੇ ਦਿਖਾ ਦਿੰਦੇ ਜਿਹੜਾ ਵੀ ਤੁਹਾਨੂੰ ਰੰਗ ਪਸੰਦ ਆ ਨਾ ਬਸ ਮੈਨੂੰ ਸਕਰੀਨ ਸ਼ਾਟ ਲੈ ਕੇ ਭੇਜ ਦਿਓ ਬਾਕੀ ਕੰਮ ਮੇਰਾ ਸਾਰਾ ਜੀ ਸੂਟ ਤੁਹਾਡੇ ਘਰੇ ਪਹੁੰਚ ਜਾਊਗਾ ਕੋਈ ਐਕਸਟਰਾ ਚਾਰਜੀ ਨਹੀਂ ਆਹ ਲਓ ਜੀ ਦੁਪੱਟਾ ਚੈੱਕ ਕਰੋ ਮਲਟੀ ਸ਼ੈਡ ਪ੍ਰਿੰਟਿੰਗ ਦੁਪੱਟਾ ਆ ਲੋ ਜੀ ਡਿਜ਼ਾਈਨ ਤੁਹਾਨੂੰ ਮੈਂ ਦਿਖਾਉਂਗਾ ਕਿ ਇੰਗਲਿਸ਼ ਡਿਜ਼ਾਈਨ ਆ ਗਿਆ। ਰੈਸਟ ਕਲਰ ਦਾ ਪੀਸ ਹੈ ਜੀ। ਪ੍ਰਿੰਟ ਚੈੱਕ ਕਰੋ ਜੀ। ਪੂਰੀ ਫਰੰਟ ਤੇ ਆਰੀ ਦਾ ਕੰਮ ਕੀਤਾ ਹੋਇਆ। 1295 1395 ਤੋਂ ਘੱਟ ਕੋਈ ਸੂਣੀ ਜੀ ਜਾਮ ਕਾਟਨ ਕਪੜਾ ਇੰਗਲਿਸ਼ ਪ੍ਰਿੰਟਿੰਗ ਹੈ ਮਲਟੀ ਸ਼ੈਡ ਪ੍ਰਿੰਟਿੰਗ ਹੈ ਆ ਨਾਲ ਦੁਪੱਟਾ ਮਿਲੂਗਾ ਜੀ ਪਿਓਰ ਦਾ ਦੁਪੱਟਾ ਵਰਕ ਕੀਤਾ ਹੈ ਸੂਟ ਦੇ ਉੱਪਰ। ਦੁਪੱਟਾ ਚੈੱਕ ਕਰੋ ਪੂਰਾ ਲੰਬਾ ਜਿਹੜਾ ਦੁਪੱਟਾ। ਬੱਛ ਜਦੀ ਜਦੀ ਸਕਰੀਨ ਸ਼ਾਟ ਲੈ ਕੇ ਇੱਕ ਕਲਰ ਜ ਮਿਲੂਗਾ ਜੀ ਪਰਪਲ শেਡ ਜੀ ਕਲਰ ਦੇਖੋ ਪੀ ਸਾਰੇ ਖੋਲ ਕੇ ਦਿਖਾਵਾਂਗਾ ਤੁਹਾਨੂੰ ਮੈਂ ਪਰਪਲ ਕਲਰ ਮਿਲੂਗਾ ਜੀ ਔਰ ਪ੍ਰਿੰਟਿੰਗ ਬਹੁਤ ਸ਼ਾਨਦਾਰ ਪ੍ਰਿੰਟਿੰਗ ਹੈ ਬਾਹਾਂ ਤੇ ਅਲੱਗ ਪ੍ਰਿੰਟਿੰਗ ਹੈ ਔਰ ਪੂਰਾ ਲੰਬਾ ਜਿਹੜਾ ਦੁਪੱਟਾ ਪਿਓਰ ਦਾ ਦੁਪੱਟਾ ਜੀ ਖੂਬਸੂਰਤ ਪੀਸ ਆਹ ਲਓ ਜੀ ਬਲੈਕ ਕਲਰ ਆ ਗਿਆ ਜੀ ਇਹਦੇ ਨਾਲ ਨਾ ਬਲੈਕ ਕਲਰ ਦੀ ਤੁਹਾਨੂੰ ਮਿਲੂਗੀ ਬਾਟਮ ਵੀ ਚੈੱਕ ਕਰੋ ਜਰਾ 1700 ਦੇ 2 ਸੂਟ ਜੀ 1 ਸੂਟ 900 ਰੁਪਏ ਦਾ ਆ ਲੋ ਜੀ ਦੁਪੱਟਾ ਬਸ ਲਾਸਟ ਪੀਸ ਨੇ ਜੀ ਖਤਮ ਮਾਲ ਨਾ ਲਿਆਉਣਾ ਤੇ ਨਾ ਅੱਗੇ ਵੇਚਣਾ ਗਰਮੀ ਵਾਲਾ ਮਾਲ ਖਤਮ ਜੀ ਆ ਲੋ ਦੁਪੱਟਾ ਦੇਖੋ ਪੂਰਾ ਲੰਬਾ ਚੌੜਾ ਦੁਪੱਟਾ ਜੀ ਕੋਈ ਛੋਟਾ ਦੁਪੱਟਾ ਨਹੀਂ ਆ ਲੋ ਜੀ ਮਹਿੰਦੀ ਰੰਗ ਵੀ ਆ ਗਿਆ ਇਹਦੇ 'ਚ ਬਹੁਤ ਸੋਹਣਾ ਸੂਟ ਕਿੰਨਾ ਸੋਹਣਾ ਔਰ ਨਾਲ ਦੁਪੱਟਾ ਚੈੱਕ ਕਰੋ ਜੀ ਬਹੁਤ ਵਧੀਆ ਦੁਪੱਟਾ ਆ ਲਓ ਦੇਖੋ ਦੁਪੱਟਾ ਕਿਆ ਬਾਤ ਹੈ ਇੱਕ ਸੂਟ 900 ਜੀ ਦੋ ਸੂਟ ਮਿਲਣਗੇ 1700 ਲਓ ਜੀ ਇਹ ਸਿੰਗਲ ਹੀ ਰਹਿ ਗਿਆ ਇਸ ਡਿਜ਼ਾਈਨ ਦੇ ਘੱਟੋ ਘੱਟ ਵੀ ਮੈਂ 50 ਸੂਟ ਵੇਚੇ ਹੋਣਗੇ ਜਿ ਪ੍ਰਾਇਦੋ ਵੀ ਉੱਪਰ ਆ ਲਓ ਮੈਂ ਘੱਟੋ ਘੱਟ 12 15 ਸਟ ਤਾਂ ਵੇਚਤੇ ਹੋਣੇ ਇਹਦੇ ਆ ਲਓ ਜੀ ਵੀ ਚੈੱਕ ਕਰੋ ਸਿੰਗਲ ਪੀਸ ਜੀ ਆ ਲਓ ਜੀ ਨਾਲ ਦੁਪੱਟਾ ਪਿਓਰ ਦਾ ਹੀ ਦੁਪੱਟਾ ਜੀ ਆਰੀ ਦਾ ਕੰਮ ਕੀਤਾ ਹੋਇਆ ਜੀ ਡਿਜੀਟਲ ਪ੍ਰਿੰਟਿੰਗ ਹੈ ਜੀ ਸਿੰਗਲ ਪੀਸ 컬러 ਡਿਜ਼ਾਈਨ ਸਾਰੇ ਇਲਾਜਵਾਬ ਆ ਲੋ ਜੀ ਆ ਵੀ ਹਿੱਟ ਡਿਜ਼ਾਈਨ ਹੈ ਜੀ ਸਿੰਗਲੇ ਪੀਸ ਹੈ ਜੀ ਇਹ ਵੀ ਇੱਕ ਸੂਟ 900 ਦਾ ਜੀ ਦੋ ਸੂਟ ਮਿਲਣਗੇ 1700 ਰੁਪਏ ਦੇ ਪੀਕ ਚੈੱਕ ਕਰੋ ਰੈਸਟ ਕਲਰ ਦਾ ਪੀਸ ਹੈ ਜੀ ਸਾਰੀ ਫਰੰਟ ਤੇ ਆਰੀ ਦਾ ਕੰਮ ਕੀਤਾ ਹੋਇਆ ਛੜੀ ਵਾਲਾ ਡਿਜ਼ਾਈਨ ਬਣਿਆ ਹੋਇਆ ਨਾਲ ਦੇਖੋ ਵਿੱਚ ਇਹਦੇ ਮਲਟੀ ਸ਼ੀਟ ਪ੍ਰਿੰਟਿੰਗ ਵੀ ਨਾਲ ਆ ਔਰ ਪਿਓਰ ਦਾ ਮਿਲੂਗਾ ਜੀ ਦੁਪੱਟਾ ਇਹ ਅੱਜ ਸਾਰੇ ਪਿਓਰ ਦੇ ਜੇ ਮਸਲੀਨ ਦੁਪੱਟੇ ਵਾਲੇ ਸੂਟ ਨੇ ਰੇਟ ਰਹੂਗਾ 1 suit 900 ji 2 suit 1700 ਆ ਲਓ ਜੀ ਇਹਦੇ ਚ ਪੀਸ ਮੇਰੇ ਕੋ ਬਚੇ ਆ 2 ਜਾਮ ਕਾਟਨ ਕਪੜਾ ਜੀ ਯਾਹ ਬਾਤ ਹੈ ਪੀ ਚੈੱਕ ਕਰੋ ਆ ਬਾਹਾਂ ਦੇ ਉੱਪਰ ਵੀ ਪ੍ਰਿੰਟਿੰਗ ਦੇਖੋ ਨਾਲ ਕਿੰਨੀ ਸੋਹਣੀ ਪ੍ਰਿੰਟਿੰਗ ਆ ਬਾਹਾਂ ਤੇ ਆ ਨਾਲ ਦੁਪੱਟਾ ਮਿਲੂਗਾ ਜੀ ਫੁੱਲ ਪਿਓਰ ਦਾ ਦੁਪੱਟਾ ਇਹ ਮੁਫਤ ਦੇ ਭਾਅ ਸੂਟ ਦੇ ਰਿਹਾ ਜੀ ਤੁਹਾਨੂੰ ਮੈਂ ਲੋ ਪ੍ਰੋਫਿਟ ਲੋ ਲਾਸ ਕੋਈ ਪੈਸਾ ਨਹੀਂ ਕਮਾ ਰਿਹਾ ਜਿਹਨਾਂ ਚੋਂ ਆ ਲਓ ਜੀ ਪੂਰਾ ਲੰਬਾ ਜਿਹੜਾ ਦੁਪੱਟਾ ਆਹ ਲਓ ਕਲਰ ਦੇਖੋ ਜਰਾ ਇੱਕ ਸੂਟ ਜੀ 900 ਦਾ ਦੋ ਸੂਟ 1700 ਦੇ ਪਿੰਕੀਸ਼ ਦਾ ਕਲਰ ਆ ਬਹੁਤ ਵਧੀਆ ਪੀਸ ਆ ਪ੍ਰਿੰਟਿੰਗ ਚੈੱਕ ਕਰੋ ਤੁਸੀਂ ਨਾਲ ਜਾਮ ਕਾਟਨ ਕਪੜਾ ਜੀ ਆਹ ਲਓ ਜੀ ਦੁਪੱਟਾ ਲਾਜਵਾਬ ਦੁਪੱਟਾ ਪੂਰਾ ਲੰਬਾ ਜਿਹੜਾ ਦੁਪੱਟਾ ਜੀ ਰੇਂਜ ਰਹੂਗੀ ਸਿਰਫ ਇੱਕ ਸੂਟ ਮਿਲੂਗਾ ਜੀ 900 ਰੁਪਏ ਦਾ ਤੇ ਦੋ ਸੂਟ ਮਿਲਣਗੇ 1700 ਰੁਪਏ ਦਾ ਜੀ ਆਹ ਲੋ ਜੀ ਕ੍ਰੀਮ ਕਲਰ ਦਾ ਪੀਸ ਆ ਗਿਆ ਸਿੰਗਲ ਪੀਸ ਹੈ ਜੀ ਬਹੁਤ ਸੋਹਣਾ ਪੀਸ ਪ੍ਰਿੰਟਿੰਗ ਚੈੱਕ ਕਰੋ ਪਹਿਲਾਂ ਆਹ ਬਈ ਵਾਹ ਨਾਲ ਵਰਕ ਕੀਤਾ ਹੋਇਆ ਪਿਓਰ ਦਾ ਮਿਲੂਗਾ ਜੀ ਦੁਪੱਟਾ ਜਾਮ ਕਾਟਨ ਕਪੜਾ 2 ਮੀਟਰ ਸ਼ਰਟ ਬਾਟਮ ਬਰੋਕਸਿਮੇਟਲੀ 10 ਮੀਟਰ ਖੂਬਸਰਤ ਪੀਸ ਜੀ ਆਹ ਲੋ ਜੀ yellow ਕਲਰ ਆ ਗਿਆ ਜੀ बात है कलर चेक करो जरा फ्लावर देखो कला कला फ्लावर अलग नज़र आऊगा जी प्योर दुपट्टे ढाई मीटर श्रोकसीमेटली बॉटम तीन मीटर आ लो जी दुपट्टा बहुत सारा दुपट्टा भी बहुत सोना दुपट्टा जी आ लो जी कहीं थो लाइट ग्रे जहा कलर मिलेगा जी ये डिजायन अलग है पीस चेक करो जरा बहुत वादिया पीस ਆ ਛੇਤੀ ਛੇਤੀ ਸਕਰੀਨਸ਼ਾਟ ਲੈ ਕੇ ਭੇਜ ਦਿਓ ਜੀ ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ ਆ ਲਓ ਜੀ ਦੁਪੱਟਾ ਕੀ ਬਾਤ ਹੈ ਖੂਬਸੂਰਤ ਪੀਸ ਆ ਲਓ ਜੀ ਪੀਸ ਦੇਖੋ ਪਹਿਲਾਂ ਤੁਸੀਂ ਜਿਹਦੇ ਕੋ ਜਾਊਗਾ ਨਾ ਪੀਸ ਪਹਿਲਾਂ ਕਹੋਗਾ ਵੀ ਸੂਟ ਆਇਆ ਬਹੁਤ ਵਧੀਆ ਔਰ ਸਾਰਿਆਂ ਨੂੰ ਪਹਿਲਾਂ ਸੇਲ ਹੋਣ ਵਾਲਾ ਸੂਟ ਹੈ ਜੀ ਬਹੁਤ ਵਧੀਆ ਪੀਸ ਆ ਲਓ ਜੀ ਦੁਪੱਟਾ ਪਿਓਰ ਦਾ ਦੁਪੱਟਾ ਜਾਮ ਕਾਟਨ ਕਪੜਾ ਜੀ ਆ ਦੇਖੋ ਪੀਸ ਕਿਦਾਂ ਸ਼ਾਨਦਾਰ ਪੀਸ ਹੈ ਬਾਦ ਛੇ ਦਿਨ ਸਕਰੀਨਸ਼ਾਟ ਲੈ ਕੇ ਭੇਜੋ ਨੰਬਰ ਮੇਰੇ ਸੋਡੀ ਸਪਰੀਜ਼ ਉੱਪਰ ਹੁਣ ਜਲਦ ਮਿਲਾਂਗੇ ਨੈਕਸਟ ਵੀਡੀਓ ਤੇ ਉਦੋਂ ਤੱਕ ਨਮਸਕਾਰ ਆਦਾਬ ਸਤਿ ਸ੍ਰੀ ਅਕਾਲ